ਅੱਜ ਘਰਵਾਲੀ ਤੇ ਘਰਵਾਲਾ ਕੈਮਰੇ ਮੂਹਰੇ ਆ ਰਹੇ ਆ, ਜਿਨ੍ਹਾਂ ਦਾ ਰੌਲਾ ਚੱਲ ਰਿਹਾ ਸੀ। ਉਹਨੇ ਆਪਣੀ ਘਰਵਾਲੀ ਨੂੰ ਘਰੋਂ ਕੱਢਤਾ ਸੀ ਵੀ ਘਰਵਾਲੀ ਮੇਰੀ ਮੇਰੇ ਚਾਚੇ ਦੇ ਮੁੰਡੇ ਦੇ ਨਾਲ ਗਲਤ ਆ। ਅੱਜ ਉਹ ਦੋਨੇ ਕੈਮਰੇ ਮੂਹਰੇ ਆ ਰਹੇ ਆ, ਘਰਵਾਲੀ ਤੇ ਘਰਵਾਲਾ, ਦੋਨਾਂ ਨੂੰ ਅਸੀਂ ਕੈਮਰੇ ਮੂਹਰੇ ਲੈ ਕੇ ਆਵਾਂਗੇ। ਪਹਿਲਾਂ ਇਕੱਲੇ ਇਕੱਲੇ ਨੂੰ ਲਿਆਂਦਾ ਸੀ, ਹੁਣ ਦੋਨਾਂ ਨੂੰ ਇਕੱਠਿਆਂ ਨੂੰ ਕੈਮਰੇ ਮੂਹਰੇ ਲਿਆਵਾਂਗੇ, ਦੋਨਾਂ ਨੂੰ ਮੂੰਹ ਤੇ ਗੱਲ ਕਰਵਾਵਾਂਗੇ ਵੀ ਕਸੂਰ ਕਿਹਦੇ ਵਿੱਚ ਆ। ਘਰ ਵਾਲਾ ਕਹਿੰਦਾ ਸੀ ਵੀ ਨੀਂਦ ਦੀਆਂ ਗੋਲੀਆਂ ਪਾਉਂਦੀ ਆ ਤੇ ਘਰ ਵਾਲੀ ਕਹਿੰਦੀ ਮੈਂ ਨਹੀਂ ਪਾਉਂਦੀ ਸੀ। ਤੇ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਕੈਮਰੇ ਮੂਹਰੇ ਉਹਨਾਂ ਦਾ ਰਾਜੀਨਾਮਾ ਵੀ ਕਰਾਵਾਂਗੇ ਜੇ ਹੋ ਜੇ ਤਾਂ ਬਹੁਤ ਚੰਗਾ। ਇੱਕ ਮੁੰਡਾ ਉਹਨਾਂ ਦੇ, ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤਿਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਜਿਹੜਾ ਰੌਲਾ ਪੈ ਰਿਹਾ ਸੀ ਵੀ ਘਰ ਵਾਲੀ ਤੇ ਇਲਜ਼ਾਮ ਲਾਉਂਦਾ ਸੀ ਮੁੰਡਾ ਤੇ ਘਰ ਵਾਲੀ ਇਲਜ਼ਾਮ ਲਾਉਂਦੀ ਸੀ ਮੁੰਡੇ ਤੇ, ਗੱਲਬਾਤ ਕੀ ਆ, ਉਹਨਾਂ ਨੂੰ ਹੁਣ ਦੋਵਾਂ ਨੂੰ ਕੈਮਰੇ ਮੂਹਰੇ ਲੈ ਕੇ ਆਇਆ। ਠੀਕ ਹੈ, ਤੁਸੀਂ ਵੀਡੀਓ ਵੇਖੀਆਂ ਹੋਣਗੀਆਂ ਪਹਿਲਾਂ ਜਿਹੜੀਆਂ ਪਾਈਆਂ ਆਪਾਂ, ਤੇ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਕਿਉਂ ਇੱਕ ਦੂਜੇ ਦੇ ਇਲਜ਼ਾਮ ਲਾਉਂਦੇ ਆ ਨਾ। ਉਹ ਘਰ ਵਾਲਾ ਇਹਦਾ ਕਹਿ ਰਿਹਾ ਵੀ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ ਤੇ ਇਹ ਕਹਿੰਦੀ ਮੈਂ ਨਹੀਂ ਪਾਉਂਦੀ ਸੀ, ਮੇਰਾ ਘਰ ਵਾਲਾ ਵੀ ਗਲਤ ਆ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ? ਹੁਣ ਤੁਸੀਂ ਦੋਨੇ ਕੈਮਰੇ ਮੂਹਰੇ ਆਏ ਹੋ ਹਨਾ?
ਹਾਂਜੀ ਬਈ।
ਤੁਸੀਂ ਇੱਕ ਦੂਜੇ ਦੀਆਂ ਵੀਡੀਓ ਵੇਖ ਕੇ ਆਏ ਹੋ?
ਹਾਂਜੀ ਵੀਰੇ।
ਹਾਂਜੀ।
ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਤੂੰ ਇਲਜ਼ਾਮ ਲਾਉਂਦਾ ਸੀ, ਹੁਣ ਸਿੱਧੀ ਤੇਰੇ ਸਾਹਮਣੇ ਖੜੀ ਹੈ, ਹੁਣ ਦੱਸ ਕੀ ਕਹਿਣਾ ਚਾਹੁੰਦਾ?
ਬਈ ਯਾਰ ਮੈਂ ਨਹੀਂ ਰੱਖਣੀ ਇਹ, ਮੇਰੀ ਤਾਂ ਸਿੱਧੀ ਗੱਲ ਆਹ, ਨਾ ਤੈਨੂੰ ਮੈਂ ਅੱਜ ਰੱਖਾਂ ਨਾ ਕੱਲ੍ਹ ਨੂੰ ਰੱਖਾਂ, ਕਿੱਥੇ ਮਰਜ਼ੀ ਜਾਵੇ, ਉਹਦੇ ਕੋਲ ਹੀ ਜਾਵੇ। ਕਿਹਦੇ ਨਾਲ ਰਹਿੰਦੀ ਇਹ?
ਕਿਹਦੇ ਨਾਲ ਰਹਿੰਦੀ ਹੈ?
ਮੇਰੇ ਚਾਚੇ ਦੇ ਮੁੰਡੇ ਨਾਲ।
ਕੀ ਗੱਲ ਆ?
ਨਹੀਂ ਵੀਰੇ, ਪਹਿਲੀ ਗੱਲ ਆ, ਇਹਨਾਂ ਨੂੰ ਹੁਣ ਪਤਾ ਕਰ ਲੈਣ ਜਿੱਥੋਂ ਮਰਜ਼ੀ ਵੀ ਮੈਂ ਰਹਿਨੀ ਕਿੱਥੇ ਆ।
ਹੂੰ
ਇਹਨਾਂ ਨੂੰ ਆਏਂ ਆ ਵੀ ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਉਹਦੇ ਨਾਲ ਕੱਢ ਲਿਆ, ਵੀਡੀਓ ਬਣਾ ਲਈ ਤੇ ਇਹਦਾ ਮਤਲਬ ਮੈਂ ਉਹਦੇ ਨਾਲ ਰਹਿਨੀ ਆ।
ਹੂੰ ਹੂੰ
ਹਾਂ ਹਾਂ, ਅਸੀਂ ਵੀਡੀਓ ਅਸੀਂ ਬਣਾਈਆਂ। ਹੁਣ ਬਈ ਯਾਰ ਮੈਂ ਤੈਨੂੰ ਕੀ ਦੱਸਾਂ ਯਾਰ, ਮੋਹਰਿਆ ਵੱਜਦੀ ਸੀ, ਕੀ ਕਰਦੀ ਸੀ ਇਹ?
ਹੂੰ ਹੂੰ ਮੋਹਰਿਆਂ ਵਿੱਚ ਕੀ ਕਰਦੀ?
ਇਹਨੂੰ ਪੁੱਛ ਕੀ ਕਰਦੀ ਸੀ।
ਉਹ ਤਾਂ ਵੀਰੇ ਹੁਣ ਸਾਡੇ ਕਮਰੇ ਦੇ ਵਿੱਚ ਦੀ ਉਹ ਆਲਾ ਜਿਹਾ ਰੱਖਿਆ ਹੋਇਆ, ਕਿੱਟ ਕੱਢੀ ਵੀ ਹੈਗੀ ਹਨਾ, ਜਦੋਂ ਕੰਧ ਸਾਂਝੀ ਹੁੰਦੀ ਆ, ਤੇ ਉਹ ਮੈਨੂੰ ਕਈ ਵਾਰੀ ਆਵਾਜ਼ ਮਾਰ ਦਿੰਦਾ, ਮੈਂ ਉਹਦੀ ਗੱਲ ਸੁਣ ਲੈਂਦੀ ਸੀ ਵੀ ਕੀ ਮੰਗਦਾ ਗਾ।
ਹੂੰ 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 ਹੂੰ
ਮੈਂ ਚਾਹ ਪਾਣੀ ਮੰਗਦਾ, ਮੈਂ ਉੱਥੋਂ ਦੀ ਵੀ ਫੜਾ ਦਿੰਦੀ ਸੀ, ਕਈ ਵਾਰੀ ਕੰਧ ਉੱਤੋਂ ਦੀ ਫੜਾ ਦਿੰਦੀ ਸੀ।
ਗੇਟ ਭੈਣੀ ਉਹਨੂੰ ਖੁੱਲ ਬਣਾਇਆ ਵੀ ਆ ਬਈ ਗੇਟ, ਗੇਟ ਵੱਜਦੀ ਆ ਜੇ, ਇਹ ਕਹਿੰਦੇ ਗੇਟ ਵੱਜਦੀ ਆ ਜਾ ਚੱਸ ਕੇ ਲੈਂਦੀ ਸੀ ਬਈ।
ਹੂੰ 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 ਨਹੀਂ, ਹੁਣ ਮੈਨੂੰ ਇਹ ਦੱਸ ਵੀ ਜਦੋਂ ਹੁਣ ਤੇਰੇ ਸਾਹਮਣੇ ਖੜਾ, ਤੂੰ ਇਹਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ ਇਹਨਾਂ ਨੂੰ?
ਨਹੀਂ ਨਹੀਂ ਵੀਰੇ,
ਪਾਉਂਦੀ ਸੀ
ਹੂੰ
ਕੀ ਸਬੂਤ ਆ
ਬਈ, ਮੇਰੇ ਕੋਲ ਪੱਤੇ ਸੀ, ਮੇਰੇ ਕੋਲ ਪੱਤੇ ਡਰਦੇ ਨੇ ਸਿੱਟਿਆ, ਮੈਂ ਕਿਹਾ ਕੋਈ ਕਾਰਵਾਈ ਨਾ ਪਏ ਸਾਡੇ ਤੇ
ਹੂੰ ਹੂੰ
ਵੀਰੇ?
ਨੀਂਦ ਦੀਆਂ ਗੋਲੀਆਂ ਦੇ।
ਪੱਤੇ ਤਾਂ ਹੁਣ ਮੇਰੀ ਗੱਲ ਸੁਣੋ
ਬੁੜਾ ਬੁੜੀ ਦਾ ਸਾਡਾ ਹੁਣ ਨਹੀਂ ਉੱਠਿਆ, ਮੇਰਾ ਮੰਮੀ ਡੈਡੀ ਤਾਂ ਹਜੇ ਵੀ ਸੁੱਤੇ ਪਏ ਆ, ਹਜੇ ਵੀ ਸੁੱਤੇ ਪਏ ਸਾਡੇ ਘਰ ਦੇ, ਹਜੇ ਨਹੀਂ ਉੱਠੇ ਲੈ।
ਇੱਕ ਇੱਕ ਬੰਦਾ। ਹੂੰ ਹੂੰ
ਵੀਰੇ, ਮੇਰੀ ਗੱਲ ਸੁਣੋ।
ਕੀ ਕਹਿਣਾ ਚਾਹੁੰਦੀ ਹੈ ਤੂੰ? ਤੇਰਾ ਘਰ ਵਾਲਾ ਖੜਾ, ਇਹਨੂੰ ਦੱਸ ਵੀ ਇਹ ਕਹਿੰਦਾ ਵੀ ਨੀਂਦ ਦੀਆਂ ਗੋਲੀਆਂ ਪਾਉਂਦੀ ਤੂੰ?
ਨਹੀਂ ਵੀਰੇ, ਇਹੋ ਜੀ ਕੋਈ ਗੱਲ ਨਹੀਂ। ਇਹ ਕਹਿੰਦੇ ਆ ਵੀ ਪੱਤੇ ਮਿਲੇ ਆ।
ਹੂੰ ਹੂੰ
ਪੱਤੇ ਤਾਂ ਹੁਣ ਕੋਈ ਵੀ ਲਿਆ ਕੇ ਗੋਲੀਆਂ ਵਿੱਚੋਂ ਕੱਢ ਕੇ ਖਾਲੀ ਪੱਤੇ ਦਿਖਾ ਸਕਦਾ, ਮੈਂ ਦਿਖਾ ਦਿੰਨੀ ਆ।
ਹੂੰ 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 ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਨਹੀਂ ਪਾਉਂਦੀ ਸੀ ਗੋਲੀਆਂ?
ਪੱਤਿਆਂ ਦਾ ਕੀ ਹੈ, ਮੈਂ ਦਿਖਾ ਦੂੰਗੀ ਵੀ ਮੇਰੇ ਘਰ ਵਾਲਾ ਪੱਤੇ ਪਾਉਂਦਾ ਸੀ। ਇਹ ਨਹੀਂ ਗੱਲ ਕੋਈ ਬਣ। ਨਹੀਂ ਬਈ, ਇਹੋ ਜੀ ਕੋਈ ਗੱਲ ਨਹੀਂ ਸੀ। ਇਹਨੂੰ ਪੁੱਛੋ ਵੀ ਇਹਨੇ ਮੈਨੂੰ ਆਪ ਨਹੀਂ ਕਿਹਾ ਸੀ ਵੀ ਇਹਨੂੰ ਰੋਟੀ ਪਾਣੀ ਫੜਾ ਦਿਆ ਕਰ, ਇਹਨੂੰ ਚਾਹ ਪਾਣੀ ਕਰਦਿਆ ਕਰ, ਜਦੋਂ ਮੰਗਦਾ ਕਹਿੰਦਾ ਉਹਦੀ ਚਾਹ ਬਣਾ ਕੇ ਦਿਆ ਕਰ।
ਹੂੰ
ਨਾਲੇ ਤਾਂ ਮੈਨੂੰ ਸਾਰਾ ਦਿਨ ਕਮਲ ਕੁੱਤੇ ਲਾਈ ਰੱਖਦੇ ਸੀ, ਮੈਂ ਉਹਦਾ ਕੰਮ ਨਿਬੇੜ ਲੈਂਦੀ ਸੀ, ਪਰ ਫੇਰ ਵੀ ਉਹਦੇ ਮਾਰੀ ਨੂੰ ਮੈਨੂੰ ਜਦੋਂ ਕਹਿੰਦਾ ਰੋਟੀ ਬਣਾ, ਰੋਟੀ ਬਣਾ ਕੇ ਦਿੰਦੀ, ਜਦੋਂ ਕਹਿੰਦਾ ਚਾਹ ਬਣਾ, ਚਾਹ ਬਣਾ, ਕਿਉਂਕਿ ਇਹਨੇ ਆਖਿਆ ਸੀ।
ਹੂੰ ਹੂੰ ਹੂੰ
ਪੁੱਛੋ ਕਿਹਾ ਸੀ ਕਿ ਨਹੀਂ?
ਇਹ ਗੱਲ ਹੋਈ ਸੀ?
ਬਈ ਯਾਰ ਮੈਂ ਕਿਹਾ ਸੀ, ਮੈਂ ਐਂ ਤਾਂ ਨਹੀਂ ਕਿਹਾ ਸੀ ਉਹਦੇ ਨਾਲ ਮਾੜੀ ਹੋ, ਚਾਹ ਦਾ ਰੱਖ ਹੀ ਬਣਾ ਕੇ ਦਿੰਦਾ।
ਹੂੰ
ਚੱਲ ਬਣਾਤੀ ਤਾਂ ਠੀਕ ਆ, ਉਹਦਾ ਕਬੂਤਰ ਸਾਂਭਦੇ ਤੇ ਕਹਿ ਵੀ ਸਕਦੀ ਇਹਦਾ ਮੂੰਹ ਟੁੱਟਿਆ ਸੀ, ਭਾਈ ਮੈਂ ਇਹੋ ਜਿਹਾ ਕੰਮ ਨਹੀਂ ਕਰਦੀ, ਮੇਰਾ ਵਿਆਹ ਹੋਇਆ, ਮੇਰੇ ਘਰਾਂ ਵਾਲਾ ਵਧ ਜਾ, ਕੀ ਲੋੜ ਸੀ ਉਹਨੂੰ ਕਹਿ ਸਕਦੀ ਸੀ। ਇਹਦੇ ਉਹਦੇ ਨਾਲ ਮਾੜੀ ਹੋਈ ਇਹ।
ਮਤਲਬ ਤੂੰ ਇਹਦਾ ਤੁਹਾਡੇ ਸਮੂਹ ਤੇ ਕਹੀ ਜਾਂਦਾ ਵੀ ਗਲਤ ਆ।
ਨਹੀਂ ਵੀਰੇ।
ਤੁਸੀਂ ਫੜਿਆ ਇਹਨੂੰ?
ਬਈ ਯਾਰ ਫੜਿਆ ਹੀ 20 ਵਾਰੀ ਤੈਨੂੰ ਫੜਿਆ ਬਈ ਯਾਰ।
ਤੂੰ ਫੜਿਆ ਇਹਨੂੰ? ਕਿੱਥੋਂ ਫੜਿਆ ਤੂੰ?
ਪਹਿਲਾਂ ਇੱਕ ਵਾਰੀ ਪਹਿਲਾਂ ਫੜਿਆ, ਦੂਜੀ ਵਾਰ ਇਹਨੂੰ ਹੁਣ ਇੰਨੀ ਵਾਰੀ ਮਾਫ ਨਹੀਂ ਨਾ ਸਾਤੋਂ ਹੁੰਦਾ।
ਕਿੱਥੋਂ ਫੜਿਆ ਫਿਰ ਦੱਸ।
ਬਈ ਯਾਰ ਪਹਿਲੀ ਵਾਰ ਤੈਨੂੰ ਫੋਨ ਤੇ ਫੜਿਆ, ਗੱਲ ਕਰਦੇ ਇਹਦੇ ਨਾਲ।
ਗੱਲ ਕਰਦੀ ਸੀ ਤੂੰ?
ਬਈ ਗੱਲ ਹੁਣ ਮੇਰੀ ਗੱਲ ਸੁਣੋ ਵੀ ਉਹਦਾ ਉਹੀ ਕਿਸੇ ਗੱਲ ਨੂੰ ਫੋਨ, ਦਿਓਰ ਭਰਜਾਈ ਨੂੰ ਫੋਨ ਨਹੀਂ ਲਾ ਸਕਦਾ ਜਾਂ ਭਰਜਾਈ ਦਿਓਰ ਨੂੰ ਫੋਨ ਨਹੀਂ ਲਾ ਸਕਦੀ। ਇਹਨੂੰ ਐਂ ਪੁੱਛੋ ਵੀ ਜਿਹੜੀ ਗੱਲ ਆ ਵੀ ਇਹਨੇ ਮੇਰੇ ਤੇ ਪਹਿਲਾਂ ਤਾਂ ਮੈਨੂੰ ਆਪ ਕਹਿੰਦਾ ਸੀ ਵੀ ਉਹਨੂੰ ਰੋਟੀ ਪਾਣੀ ਫੜਾ ਦਿਆ ਕਰ, ਵੀ ਇਹਨੇ ਸ਼ੱਕ ਮੇਰੇ ਤੇ ਕਿਉਂ ਕੀਤਾ, ਕਿਹਦੇ ਮਗਰ ਲੱਗ ਕੇ ਕੀਤਾ, ਵੀ ਉਹਦੇ ਕੀ ਗੱਲ ਹੋਈ ਸੀ ਇਹਨੂੰ ਪੁੱਛੋ।
ਤੁਸੀਂ ਤੇ ਪੁੱਛੋ ਨਾ ਇਹਨੂੰ, ਤੁਸੀਂ ਪੁੱਛੋ।
ਹਾਂ ਵੀ ਉਹਦੇ ਇਹਦੀ ਮਾਂ ਨੇ ਇਹਨੂੰ ਆਖਿਆ ਸਾਰਾ ਕੁਝ, ਉਹਨੇ ਦੱਸਿਆ ਵੀ ਦੱਸ ਪਹਿਲਾਂ ਤੂੰ ਮੈਨੂੰ ਆਪ ਕਹਿੰਦਾ ਰਿਹਾ।
ਬਈ ਯਾਰ ਡੱਕਾ ਨੇ ਸਾਥੋਂ ਤਾਂ ਇਹਦੇ ਨਾਲ ਜਿੱਦੀ ਜਾਣੀ, ਇਹਦਾ ਇਸ ਕੰਮ ਤੇ ਹੋਈ ਵੀ ਆ, ਸਾਥੋਂ ਤਾਂ ਚਗਲ ਹੋਈ ਦਾ ਨਹੀਂ ਭਰਾਵਾ, ਸਾਥੋਂ ਤਾਂ ਥਾਂ ਥਾਂ ਬੇਇੱਜ਼ਤੀ ਸਾਡੀ ਕਰਾਈ ਰੱਖੀ।
ਹੂੰ ਨਹੀਂ ਹੁਣ ਤੂੰ ਨਹੀਂ, ਕਿਸੇ ਦੀ ਧੀ ਨੂੰ ਤੁਸੀਂ ਇੱਦਾਂ ਇਲਜ਼ਾਮ ਨਹੀਂ ਲਾ ਸਕਦੇ। ਤੁਹਾਡੇ ਕੋਲ ਕੀ ਸਬੂਤ ਆ ਵੀ ਇਹ ਗੱਲ ਕਰਦੀ? ਤੁਸੀਂ ਕਹਿੰਦੇ ਵੀ ਤੁਸੀਂ ਉਹਦੇ ਕਹਿੰਦੇ ਰਿਕਾਰਡਿੰਗਾਂ ਮੇਰੇ ਕੋਲ ਦਿਖਾ, ਰਿਕਾਰਡਿੰਗਾਂ।
ਸਬੂਤ ਬਈ ਯਾਰ ਰਿਕਾਰਡਿੰਗ ਬਈ ਫੋਨ ਹੁਣ ਆਇਆ ਤਾਂ ਨਹੀਂ, ਮੈਂ ਇਹਦੇ ਵਾਸਤੇ ਮੈਂ ਲੈਟਰਿੰਗ ਸੁੱਟਤਾ ਫੋਨ ਬਈ।
ਹੂੰ
ਸਾਰੇ ਗੱਪ ਮਾਰਦਾ ਬਾਈ ਇਹ।
ਹੂੰ
ਅੱਛਾ ਜੇ ਰਿਕਾਰਡਿੰਗ ਹੋਊਗੀ ਫੇਰ ਹੀ ਸੁਣਾਊਗਾ।
ਹੂੰ
ਇਹਨਾਂ ਨੇ ਨਜਾਇਜ਼ ਗੱਲ ਬਣਾਈ ਆ ਬਸ। ਮੇਰੀ ਸੱਸ ਨੇ ਉਹਦੇ ਮੈਨੂੰ ਬੈਠੀ ਨੂੰ ਵੇਖ ਕੇ ਉਹਨੂੰ ਆਏ ਸੀਗਾ ਵੀ ਇਹ ਖੜਖੜ ਹੱਸੀ ਜਾਂਦੀ ਆ, ਇਹਦੇ ਨਾਲ ਖੁਣੀ ਇਹਦੇ ਨਾਲ ਮਾੜੀ ਆ।
ਹੂੰ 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 ਹੂੰ
ਜਦੋਂ ਸੋਚ ਹੀ ਘਟੀ ਆ ਜਿਹੜੇ ਬੰਦੇ ਦੀ, ਉਹਨੇ ਇਹਦਾ ਦਿਮਾਗ ਜਮਾਂ ਆਪਦੇ ਹਿਸਾਬ ਨਾਲ ਚਲਾਉਣ ਲੱਗ ਗਈ।
ਤੂੰ ਘਰ ਵਸਾਉਣਾ ਕਿ ਨਹੀਂ ਵਸਾਉਣਾ?
ਬਈ ਮੈਂ ਤਾਂ ਉਜਾੜਨਾ ਆਪਦਾ, ਮੈਂ ਨਹੀਂ ਵਸਾਉਣਾ ਘਰ ਹਜੇ।
ਹੂੰ ਪਹਿਲਾਂ ਤੂੰ ਕਹਿੰਦਾ ਵੀ ਉਜਾੜਨਾ ਸੀ, ਕਿਉਂ ਉਜਾੜਨਾ ਕਾਹਤੋਂ ਆ? ਫਿਰ ਤੂੰ ਝੂਠਾ ਪੈਣਾ।
ਬਈ ਮੈਂ ਝੂਠਾ ਹੀ ਠੀਕ ਆ।
ਗੱਲ ਸਿਆਣੀ ਕਰਨਾ, 3 ਸਾਲ ਹੋ ਗਏ ਤੁਹਾਡੇ ਵਿਆਹ ਨੂੰ ਤੇ ਤੁਸੀਂ ਹੁਣੀ ਕਲੇਸ਼ ਪਈ। ਤੂੰ ਘਰ ਵਸਾਉਣਾ ਕਿ ਨਹੀਂ ਵਸਾਉਣਾ?
ਵੀ ਮੈਂ ਤਾਂ ਵਸਾਉਣਾ ਚਾਹੁੰਦੀ ਹੈਗੀ, ਮੇਰਾ ਹੁਣ ਜਵਾਕ ਆ, ਮੇਰੇ ਜਵਾਕ ਦੇ ਮੂੰਹ ਨੂੰ ਇਹਨਾਂ ਦਾ ਕੀ ਪਤਾ, ਇਹ ਤਾਂ ਕੱਲ ਨੂੰ ਹੋਰ ਲਿਆਊਗਾ।
ਹੂੰ ਹੂੰ ਇਹ ਤਾਂ ਕਹਿੰਦੀ ਮੈਂ ਵਸਾਉਣਾ।
ਤੇ ਫਿਰ ਬਈ ਇਹਨੂੰ ਕਿ ਆਹ ਕੰਮ ਛੱਡਣੇ ਪੈਣਗੇ।
ਧੱਕੇ ਕਿਉਂ ਮਾਰ ਕੇ ਕੱਢਿਆ ਬਾਹਰ ਘਰੋਂ?
ਬਈ ਯਾਰ ਗਲਤ ਕੰਮ ਕਰੂੰਗਾ ਤਾਂ ਤੈਨੂੰ।
ਕੌਣ ਕੌਣ ਆਇਆ ਸੀਗਾ ਉਦੋਂ? ਰਿਸ਼ਤੇਦਾਰ ਕਿਹੜਾ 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 ਆਇਆ ਸੀ?
ਇਹਦਾ ਮਾਂ ਪਿਓ ਵੀ ਆਇਆ ਸੀ, ਉਹ ਵੀ ਆਇਆ ਸੀ, ਸਾਡੇ ਸਾਰਾ ਟੱਬਰ ਹੀ ਪੰਚਾਂ ਮੈਂਬਰਾਂ ਕੋਲ ਅਸੀਂ ਬੈਠੇ, ਉਹਨਾਂ ਨੇ ਮੇਰੇ ਪੱਖ ਦੀ ਗੱਲ ਕੀਤੀ ਤੇ ਪੱਖ ਦੀ ਕੀਤੀ।
ਹੂੰ ਤੇਰੇ ਕੌਣ ਆਇਆ ਸੀ? ਤੇ ਤੂੰ ਇਹਨੂੰ ਧੱਕੇ ਕਿਉਂ ਮਾਰ ਕੇ ਕੱਢਿਆ ਘਰੋਂ?
ਧੱਕੇ ਤੇ ਤੂੰ ਗਲਤ ਕੰਮਾਂ ਕਰੇਂਗਾ ਤਾਂ ਬਈ ਤੈਨੂੰ ਵੀ ਵੱਜ ਹੀ ਸਕਦੇ ਆ।
ਨਹੀਂ, ਜਿੰਨਾ ਹੱਕ ਤੇਰਾ ਘਰ ਤੇ ਉਨਾ ਹੱਕ ਇਹਦਾ ਹੀ ਹੈ। ਜਦੋਂ ਤੇਰੇ ਘਰੇ ਆ ਗਈ ਸਾਰਾ ਕੁਝ ਛੱਡ ਕੇ।
ਹੋਰ ਨਾਲ ਗੱਲ ਕਰੂਗੀ ਤਾਂ ਫਿਰ ਇਹਨੂੰ ਮੈਂ ਤਾਂ ਨਹੀਂ ਹੁਣ ਮੈਂ ਬਿੱਡਾਂ ਦੇ ਭਾਗੇ ਇਹਨਾਂ ਨੂੰ ਖਵਾਇਆ ਪਿਆ ਕਰੂੰਗਾ।
ਤੇਰੇ ਕੋਲ ਸਬੂਤ ਕੀ ਹੈ ਵੀ ਇਹ ਕਿਸੇ ਨਾਲ ਗੱਲ ਕਰਦੀ?
ਯਾਰ ਬਈ ਅਸੀਂ ਤਾਂ ਸਾਰੇ ਗਲਤ ਇਹ ਸਹੀ ਆ, ਠੀਕ ਆ ਅਸੀਂ।
ਹੂੰ ਹੂੰ ਆਪਦੀ ਸੱਸ ਪਿੱਛੇ, ਆਪਦੀ ਮਾਂ ਪਿੱਛੇ ਲੱਗਣਾ ਤੂੰ?
ਹਾਂ ਬਈ
ਤੇ ਫਿਰ ਮਾਂ ਨਾਲ ਹੀ ਰਹਿ ਲਾ।
ਤੇ ਰਹਿਣਾ ਹੀ ਆ ਬਈ, ਮੈਂ ਰੱਖਣਾ ਹੀ ਨਹੀਂ, ਇਹਨੂੰ ਦੱਸਤਾ ਬਈ।
ਹੂੰ ਰਹਿਣਾ ਚਾਹੁੰਦੀ ਤੂੰ?
ਹਾਂਜੀ ਬਈ ਮੈਂ ਤਾਂ ਰਹਿਣਾ ਚਾਹੁੰਦੀ ਹਾਂ, ਪਰ ਵੀ ਇਹ ਜਿਹੜੀਆਂ ਗੱਲਾਂ ਬਣਾ ਰਹੇ ਇਹ ਗਲਤ ਆ, ਠੀਕ ਆ।
ਹੂੰ
ਇਹਦੀ ਮਾਂ ਦੇ ਮਗਰ ਲੱਗ ਕੇ ਇਹਨੇ ਇਹ ਗੱਲਾਂ ਬਣਾਈਆਂ ਗਾ, ਇਹਨਾਂ ਗੱਲਾਂ ਦੇ ਵਿੱਚ ਕੋਈ ਸੱਚ ਨਹੀਂਗਾ।
ਕੋਰਟ।
ਤੇ ਜੇ ਇਹੀ ਕੁਛ ਚੱਲਦਾ ਰਿਹਾ ਬਈ ਮੈਂ ਤਾਂ ਕੋਰਟ 'ਚ ਘੜੀਸੂ, ਕਿਉਂਕਿ ਮੈਂ ਸੱਚੀ ਆ।
ਹੂੰ ਹੂੰ
ਮੈਂ ਕਿਹਾ ਚੁੱਪ ਕਰਾਂ। ਇਹਨਾਂ ਨੇ ਪਹਿਲਾਂ ਤਾਂ ਉਹਦੇ ਵੀਡੀਓ ਬਣਾਈ ਮੈਨੂੰ ਧੱਕੇ ਨਾਲ, ਮੇਰੀ ਸੱਸ ਦੇ ਕਹੇ ਤੇ ਇਹਨੇ ਉਹਦੇ ਨਾਲ ਤੋਰਦਾ ਸੀ ਵੀ ਉਹਦੇ ਘਰੇ ਜਾ, ਹੈਂ ਧੱਕੇ ਨਾਲ ਉਹਦੇ ਨਾਲ ਮੈਨੂੰ ਤੋਰੇ।
ਹੂੰ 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 ਹੂੰ
ਤੇ ਉਦੋਂ ਬਾਅਦ ਦੇ ਵਿੱਚ ਇਹਨੇ ਤੁਹਾਡੇ ਸਾਹਮਣੇ ਆ, ਤੁਹਾਡੇ ਚੈਨਲ ਤੇ ਵੀਡੀਓ ਪਾਈ ਆ ਇਹਨੇ ਜਿਹੜੀ, ਉਹਦੇ ਵਿੱਚ ਕਿੰਨਾ ਗੱਪ ਮਾਰਿਆ।
ਹੂੰ
ਇਹਨਾਂ ਨੇ ਤਾਂ ਮੈਨੂੰ ਮੂੰਹ ਦਿਖਾਉਣ ਜੋਕਰੀ ਨਹੀਂ ਛੱਡਿਆ।
ਹੂੰ ਹੂੰ ਇਹ ਕਹਿ ਰਿਹਾ ਉਸ ਵੀਡੀਓ ਦੇ ਵਿੱਚ, ਤੁਸੀਂ ਵੀਡੀਓ ਵੇਖੀ ਹੋਊਗੀ, ਉਸ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਜਿਹੜੀ ਮੇਰੀ ਘਰ ਵਾਲੀ ਆ ਉਹ ਨੀਂਦ ਦੀਆਂ ਗੋਲੀਆਂ ਪਾਉਂਦੀ ਆ ਸਾਨੂੰ, ਮੇਰੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ, ਉਹ ਮਰ ਵੀ ਸਕਦੇ ਆ, ਜੇ ਉਹ ਮਰਦੇ ਆ ਤੇ ਮੇਰੀ ਘਰ ਵਾਲੀ ਜ਼ਿੰਮੇਵਾਰ ਹੋਊ। ਕਿਉਂ ਵੀ ਇਹ ਇਲਜ਼ਾਮ ਤੇਰੇ ਤੇ ਲਾਏ ਆ?
ਨੀਂਦ ਦੀਆਂ ਗੋਲੀਆਂ ਬਈ ਉਹ ਤਾਂ ਹੁਣ ਉਹਨਾਂ ਦੀ ਉਮਰ ਹੋਈ ਪਈ ਆ, ਠੀਕ ਆ, ਬਿਮਾਰ ਬਮੂਰ ਤਾਂ ਉਹ ਵੀ ਰਹਿੰਦੀ ਆ। ਬਾਕੀ ਉਹ ਆਪਦੇ ਟੈਸਟ ਕਰਾ ਲੈਣ, ਜੇ ਉਹਨਾਂ ਦੇ ਵੀ ਰਿਪੋਰਟ ਦੇ ਵਿੱਚ ਨਿਕਲਿਆ ਵੀ ਹਾਂ ਉਹਨਾਂ ਨੂੰ ਕੋਈ ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ, ਵੀ ਮੈਂ ਦੇਣਦਾਰ ਹੋਊਂਗੀ।
ਹਾਂ, ਇਹ ਤਾਂ ਗੱਲ ਵੀ ਹੈਗੀ ਆ।
ਬਈ ਯਾਰ ਮੈਂ ਤੈਨੂੰ ਰੱਖ ਲੂੰਗਾ, ਇਹਨੂੰ ਪੁੱਛ ਲਾ, ਗਲਤ ਕੰਮ ਛੱਡ ਦੂਗੀ ਤਾਂ ਆਪਾਂ ਰੱਖ ਲਾਂਗੇ, ਇੱਕ ਵਾਰੀ ਛੱਡਣੀ ਆ, ਮਾਫ ਕਰਨੀ ਆ, ਇਸ ਤੋਂ ਬਾਅਦ ਆਪਣੇ ਕੋਲ ਮਾਰੂੰਗਾ ਫਿਰ ਮੈਂ ਤਾਂ ਸਿੱਧਾ ਬਈ।
ਨਹੀਂ, ਚਾਚੇ ਦੇ ਮੁੰਡੇ ਨਾਲ ਤੁਸੀਂ ਇਹਨੂੰ ਭੇਜਿਆ, ਠੀਕ ਹੈ, ਤੇਰੇ ਚਾਚੇ
ਮੈਂ ਕਮਲਾ ਭੇਜੂੰਗਾ ਬਈ ਯਾਰ, ਮੈਂ ਪਾਗਲ ਆ ਕੋਈ?
ਧੱਕਾ ਮਾਰ ਕੇ ਵੀਡੀਓ ਦੇ ਵਿੱਚ ਦਿਸੀ ਜਾਂਦਾ, ਤੂੰ ਧੱਕੇ ਮਾਰ ਕੇ ਚਾਚੇ ਦੇ ਮੁੰਡੇ ਨਾਲ ਭੇਜਿਆ ਤੁਸੀਂ।
ਬਈ ਯਾਰ ਮੈਂ ਭੇਜੂਗਾ, ਗਲਤ ਸੀ ਤਾਂ ਭੇਜੀ ਆ ਬਈ। ਮੈਨੂੰ ਵੱਖੀ ਵਿਖੀਆਂ ਚੀਜ਼ਾਂ ਬਈ, ਅੱਗੇ ਨੀ ਕਿਤੇ ਕਹਿ ਨੂੰ ਮੈਂ ਕੱਲ ਹੀ ਕਹਿਣਾ ਸੀ ਇਹਨੂੰ ਮੈਂ।
ਤੁਸੀਂ ਇਲਜ਼ਾਮ ਇਹ ਤੇ ਲਾਇਆ ਸੀਗਾ ਵੀ ਘਰ ਵਾਲਾ ਤੁਹਾਡਾ ਵੀ ਗਲਤ ਆ, ਇਹ ਕਿਹਦੇ ਨਾਲ ਗਲਤ ਆ?
ਇਹ ਬਈ ਗੱਲਾਂ ਬਾਤਾਂ ਕਰਦਾ ਰਹਿੰਦਾ ਫੋਨ ਤੇ, ਤਾਂ ਹੀ ਤਾਂ ਇਹ ਕੀ ਕਹਿੰਦੇ ਆ, ਇਹਨੇ ਇਹੋ ਜਿਹੀਆਂ ਗੱਲਾਂ ਬਣਾਈਆਂ।
ਮੇਰੀ ਗੱਲ ਸੁਣ ਲੈ ਵੀ, ਇੱਕ ਪਾਸੇ ਇਹਨੂੰ ਖਿਲਾਰ ਲੈਣਾ ਤੇ ਪਿੰਡ ਦੇ ਕਿੱਥੋਂ ਦੀ ਇਹ ਹੈ ਨਾ, ਤੇ ਇੱਕ ਪਾਸੇ ਮੈਨੂੰ ਖਿਲਾਰ ਲੈ।
ਤੁਸੀਂ ਜਲੂਸ ਕੱਢੀ ਜਾਂਦੇ, ਤੁਹਾਡੇ ਪਤਾ ਤੁਹਾਡੇ ਪਰਿਵਾਰ ਦਾ ਤੁਹਾਡਾ ਜਲੂਸ ਨਿਕਲੀ ਲੋਕ ਤਮਾਸ਼ਾ ਵੇਂਦੇ ਆ ਤਾਂ ਤੁਸੀਂ ਜਲੂਸ ਕੱਢਦੇ ਹੋ ਇੱਕ ਦੂਜੇ ਦਾ।
ਜਲੂਸ ਇਹ ਕੱਢੀ ਜਾਂਦੀ ਆ ਸਾਡਾ। ਯਾਰ ਇਹ ਕੱਢਦੀ ਆ ਸਾਡਾ ਜਲੂਸ, ਅਸੀਂ ਨਹੀਂ ਕੱਢਦੇ।
ਤੇ ਜੇ ਤੂੰ ਵੀਡੀਓ ਪਾਤੀ ਸੋਸ਼ਲ ਮੀਡੀਆ ਤੇ, ਤੂੰ ਬਹੁਤ ਬਹਾਦਰੀ ਕੀਤੀ ਹੈ, ਬਾਅਦ ਚ ਤੂੰ ਇਹਨੂੰ ਰੱਖਣਾ ਵੀ ਆ ਜਦੋਂ ਤੇਰੀ ਪਟੇ ਪਏ ਬੁੰਡ ਤੇ, ਤੈਨੂੰ ਸਿੱਧੀ ਦੱਸਾਂ ਗੱਲ ਮੈਂ।
ਤੇ ਬਈ
ਤੂੰ ਇਹਨੂੰ ਰੱਖੇਂਗਾ ਵੀ, ਫਿਰ ਜਲੂਸ ਕਿਉਂ ਕੱਢਿਆ ਜੀ ਕੁੜੀ ਦਾ ਆਪਦੀ ਦਾ ਘਰ ਵਾਲੀ ਦਾ?
ਬਈ ਯਾਰ ਉਹਦਾ ਜਲੂਸ ਨਿਕਲ ਗਿਆ ਤੇ ਨਿਕਲ।
ਘਰ ਬਹਿ ਕੇ ਤੁਸੀਂ ਗੱਲ ਸਮਝਾ ਨਹੀਂ ਸਕਦੇ ਇਹਨੂੰ?
ਇਹ ਨਹੀਂ ਸਮਝਦੀ ਬਹਿ ਕੇ ਬਈ, ਇਹਨੇ ਕਿਉਂ ਮੈਥੋਂ ਸੱਚੀਆਂ ਸੁਣਦਾ ਬਈ, ਟਿਕ ਜਾ।
ਦੱਸੋ ਹੁਣ ਬੋਲ।
ਇਹਨਾਂ ਨੇ ਮੇਰੀ ਨਜਾਇਜ਼ ਬੇਇੱਜ਼ਤੀ ਕਰਨੀ ਸੀ, ਠੀਕ ਆ। ਮੇਰੀ ਸੱਸ ਨੇ ਇਹਨੂੰ ਇਹ ਕਿਹਾ ਵੀ ਆਪਾਂ ਤੇਰਾ ਦੂਜਾ ਵਿਆਹ ਕਰ ਦਾਂਗੇ। ਦੂਜਾ ਵਿਆਹ ਐਂ ਤਾਂ ਹੁੰਦਾ ਨਹੀਂ ਜਿੰਨਾ ਟਾਈਮ ਤਲਾਕ ਨਹੀਂ ਹੁੰਦਾ, ਠੀਕ ਆ। ਬਾਕੀ ਜੇ ਇਹਨਾਂ ਦੇ ਚਿੱਤ 'ਚ ਆ ਵੀ ਅਸੀਂ ਮੁੰਡਾ ਰੱਖ ਲਾਂਗੇ, ਮੇਰੀ ਸੱਸ ਨੂੰ ਬਾਹਲਾ ਵੀ ਮੈਂ ਮੁੰਡਾ ਰੱਖ ਲੂ ਤੇ ਇਹਨੂੰ ਕੱਢ ਦੂੰ, ਮੁੰਡਾ ਨਹੀਂ ਮੈਂ ਰਹਿਣ ਦਿੰਦੀ ਇਹਨਾਂ ਦੇ ਕੋਲੇ।
ਮੁੰਡਾ ਤਾਂ ਮੈਂ ਇਹਨੂੰ ਦੇਈ ਖੜਾ, ਇਹਨੂੰ ਮੈਂ ਲੈ ਕੇ ਹੀ ਤੁਰੀ ਇਹਨੂੰ ਕਿ ਮੁੰਡਾ ਚੰਗਾ ਹੁਣ।
ਮੁੰਡਾ ਮੈਂ ਰਹਿਣ ਨਹੀਂ ਦਿੰਦੀ, ਮੁੰਡਾ ਮੈਂ ਭਾਵੇਂ ਮੈਨੂੰ ਕੋਰਟ 'ਚ ਜਾਣਾ ਪੈ ਜਾਏ, ਜਿੱਥੋਂ ਤੱਕ ਮਰਜ਼ੀ ਜਾਵਾਂ ਮੈਂ ਤੇ, ਪਰ ਮੈਂ ਮੁੰਡਾ ਨਹੀਂ ਦਿੰਦੀ।
ਕੋਨੀ ਉਨਾ ਹੀ ਮੇਰਾ ਫਿਰ ਉਹ।
ਤੇ ਫਿਰ ਜੇ ਤੈਨੂੰ ਪਤਾ ਵੀ ਤੇਰਾ ਵੀ ਉਨਾ ਤੇ ਤੇਰਾ ਵੀ ਉਨਾ, ਤੁਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ, ਇੱਕ ਹਿਸਾਬ ਦੀ ਉਹ ਕੜੀ ਆ ਤੁਹਾਡੀ, ਤੇ ਫਿਰ ਤੁਸੀਂ ਕਿਉਂ ਤੋੜਦੇ ਹੋ ਇੱਕ ਦੂਜੇ ਨੂੰ? ਤੁਸੀਂ ਕਿਉਂ ਨਹੀਂ ਇੱਕ ਦੂਜੇ ਨਾਲ ਰਹਿਣਾ ਚਾਹੁੰਦੇ? ਕਿਉਂ ਲੋਕਾਂ ਪਿੱਛੇ ਲੱਗ ਕੇ ਆਪਣੀ ਬੇਇੱਜ਼ਤੀ ਕਰਾਉਂਦੇ ਹੋ? ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਪਾਈ ਆ ਜਿਹਦੇ ਕਰਕੇ ਤੁਹਾਡੀ ਬਦਨਾਮੀ ਹੋ ਰਹੀ ਹੈ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ। ਕੱਲ ਨੂੰ ਤੂੰ ਇਹਨੂੰ ਰੱਖੇਂਗਾ ਵੀ ਕਿੱਥੇ, ਕਿਵੇਂ ਕਿਵੇਂ ਲੈ ਕੇ ਤੁਰਿਆ ਫਿਰੇਂਗਾ ਇਹਨੂੰ? ਬਾਅਦ ਦੇ ਵਿੱਚ ਤੂੰ ਕਿੰਨੀਆਂ ਗੱਲਾਂ ਦਾ ਸ਼ਿਕਾਰ ਹੋ ਸਕਦਾ, ਲੋਕ ਤਾਨੇ ਮਾਰਨਗੇ। ਤੂੰ ਘਰੇ ਬਹਿ ਕੇ ਗੱਲ ਸਮਝਾਈ ਦੀ ਬਹੁਤ ਚੰਗੀ ਹੁੰਦੀ, ਤੈਨੂੰ ਪਤਾ ਇਹ ਗੱਲ ਦਾ?
ਹਾਂਜੀ ਵੀਰੇ, ਮੈਂ ਉਹੀ ਤਾਂ ਕਹਿੰਨੀ ਆ ਵੀ ਇਹਨਾਂ ਨੇ ਮੇਰੀ ਇੰਨੀ ਬੇਇੱਜ਼ਤੀ ਕਰਤੀ ਹੁਣ ਲੋਕਾਂ ਦੇ ਵਿੱਚ ਹਨਾ, ਤੇ ਵੀ ਜੇ ਇਹ ਇਹੋ ਜਿਹਾ ਕੁਝ ਨਾ ਕਰਦੇ ਲੋਕਾਂ ਦੇ ਵਿੱਚ, ਆਹ ਜਿਹੜਾ ਇਹਨਾਂ ਨੇ ਵੀਡੀਓ ਪਾਈਆਂ, ਹੁਣ ਜੇ ਕੱਲ ਨੂੰ ਇਹ ਮੈਨੂੰ ਰੱਖੂਗਾ ਤਾਂ ਵੀ ਲੋਕਾਂ ਨੇ ਮੈਨੂੰ ਜਿਉਣ ਨਹੀਂ ਦੇਣਾ, ਜੇ ਮੈਨੂੰ ਨਾ ਰੱਖੂਗਾ ਤੇ ਫਿਰ ਤਾਂ ਮੇਰਾ ਜਿਉਣਾ ਦੁੱਭਰ ਹੈਗਾ ਹੀ ਹੈਗਾ।
ਬਈ ਯਾਰ ਇਹਨੂੰ ਮੈਂ ਰੱਖ ਲੂੰਗਾ ਮੈਂ ਯਾਰ, ਇਹਨੂੰ ਆਦੇ ਉਹ ਸੰਭਾਲਣੇ ਪੈਣਗੇ ਕਿਹੜੇ ਵੀ ਕਰਦੀ ਇਹ ਸਾਰੇ ਸੂਲ ਇਹਨੂੰ ਆਦੇ ਲੋਟ ਕਰਨੇ ਪੈਣਗੇ, ਮੈਂ ਰੱਖ ਲੂੰਗਾ ਇਹਨੂੰ, ਪੁੱਛ ਲਓ ਇਹਨੂੰ।
ਮੇਰੇ ਅਸੂਲ ਤਾਂ ਬਈ ਸਹੀ ਆ, ਨਾ ਤਾਂ ਮੈਂ ਅੱਜ ਗਲਤ ਨਾ ਮੈਂ ਕੱਲ, ਠੀਕ ਆ। ਤੇ ਮੇਰੀ ਜਿਹੜੀ ਬਦਨਾਮੀ ਹੋ ਗਈ ਉਹ ਹੁਣ ਕਿਵੇਂ ਵਾਪਸ ਆਊਗੀ? ਜਿਹੜੀ
ਬਦਨਾਮੀ ਤਾਂ ਸਾਡੀ ਹੋਈ ਆ ਬਈ ਯਾਰ, ਭੈਣ ਚ ਦਵਿਆਂ ਦੀ, ਇਹਦੀ ਕਿੱਥੇ ਹੋਈ ਆ ਬਦਨਾਮੀ? ਤਾਂ ਸਾਰੇ ਪਿੰਡ 'ਚ ਸਾਡੀ ਹੋਈ ਆ, ਇੱਕ ਸਾਨੂੰ ਰੱਸ ਕੇ ਬੁਲਾਉਂਦਾ ਸੀ।
ਨਾ ਵੀਡੀਓ ਪਾਉਂਦਾ ਤੂੰ।
ਤੇ ਵੀਡੀਓ ਬਈ ਇਹਨੇ ਪਾਈ ਆ, ਮੈਂ ਨਹੀਂ ਪਾਈ ਉਹ।
ਮੈਂ ਨਹੀਂ ਪਾਈ ਵੀਰੇ ਵੀਡੀਓ, ਇਹਨੇ ਪਾਈ ਆ ਆਪਦੀ ਮਾਂ ਦੇ ਮਗਰ ਲੱਗ ਕੇ, ਠੀਕ ਆ। ਰਿਸ਼ਤੇਦਾਰ ਸੱਦ ਲਏ, ਉਹਨਾਂ ਚੋਂ ਕਿਸੇ ਨੇ ਬਣਾ ਲਈ ਵੀਡੀਓ ਤੇ ਚੱਕ ਕੇ ਅਗਲੇ ਨੇ ਨੈੱਟ ਤੇ ਚਾੜਤੀ। ਤੇ ਹੁਣ ਤੁਸੀਂ ਦੱਸੋ ਵੀ ਇਹਦੇ ਚ ਬੇਇੱਜ਼ਤੀ ਦਾ।
ਮੇਰੀ ਗੱਲ ਸੁਣੋ ਬਈ, ਮੈਂ ਇਹਨੂੰ ਰੱਖ ਲੂੰਗਾ, ਠੀਕ ਆ, ਮੈਥੋਂ ਐਵੇਂ ਫਾਲਤੂ ਇੰਨੀਆਂ ਗੱਲਾਂ ਨਹੀਂ ਹੁੰਦੀਆਂ ਇਹਦੇ ਨਾਲ, ਇਹ ਤਾਂ ਇਸ ਕੰਮ ਤੇ ਹੋਈ ਵੀ ਆ ਭਰਾਵਾ।
ਕਿਤੇ ਉਹ
ਨਹੀਂ, ਹੁਣ ਤੁਸੀਂ ਫਿਰ ਜੇ ਰੱਖਣੀ ਹੈ ਨਾ, ਤੂੰ ਫਿਰ ਇੱਥੇ ਅਸੂਲ ਇੱਥੇ ਖੜੇ ਕਰ ਵੀ ਕੈਮਰੇ ਮੂਹਰੇ ਖੜੇ ਹੋ ਤੁਸੀਂ। ਹੁਣ ਤੁਸੀਂ ਇੱਕ ਦੂਜੇ ਨਾਲ ਸਾਥ ਦਿਓ, ਇੱਕ ਦੂਜੇ ਦਾ ਹੱਥ ਫੜੋ, ਤੁਸੀਂ ਇੱਕ ਦੂਜੇ ਨੂੰ ਕਹੋ ਵੀ ਹਾਂ ਯਾਰ ਵੀ ਮੈਂ ਆਪਦੀ ਸੱਸ ਪਿੱਛੇ ਨਹੀਂ ਲੱਗਦਾ, ਆਪਦੀ ਮਾਂ ਪਿੱਛੇ ਨਹੀਂ ਲੱਗਦਾ, ਮੈਂ ਉਹਦੇ ਅਸੂਲਾਂ ਤੇ ਨਹੀਂ, ਮੈਂ ਆਪਦੀ ਘਰ ਵਾਲੀ ਦੇ ਨਾਲ ਰਹੂੰਗਾ, ਖੜਾ ਰਹੂੰਗਾ। ਇਹਦੀ ਗੱਲ ਸੁਣੇਗਾ, ਇਹ ਤਾਂ ਹੱਕ ਦੇਣਾ ਚਾਹੂ ਪਊਗਾ ਤੈਨੂੰ।
ਬਈ ਇਹ ਮੈਂ ਰੱਖ ਲੂਗਾ ਇਹਨੂੰ। ਇਹਨੂੰ ਕਿ ਬਸ ਸਮਝ ਕੇ ਰਹੀਂ ਆਪਦਾ ਹਨਾ, ਗਾਂਹ ਨੂੰ ਗਲਤੀ ਕੀਤੀ ਆਪਣੀ ਵੀ ਮਾਫ ਨਹੀਂ ਆਪਾਂ ਕਰਦੇ ਕੋਈ ਵੀ। ਆਪਾਂ ਤਲਾਕ ਦਊਂਗਾ ਮੈਂ ਤਾਂ ਬਈ।
ਮੈਂ ਤਾਂ ਬਈ ਸਮਝੀ ਵੀ ਆ। ਠੀਕ ਆ, ਪਰ ਜੇ ਇਹਨੇ ਮੈਨੂੰ ਰੱਖਣਾ, ਇਹਨੂੰ ਆਪਦੀ ਗਲਤੀ ਮੰਨਣੀ ਪੈਣੀ ਆ ਵੀ ਇਹਨਾਂ ਨੇ ਨਜਾਇਜ਼ ਗੱਲ ਬਣਾਈ ਆ।
ਚੱਲ ਬਈ ਨਜਾਇਜ਼ ਗੱਲ ਬਣਾਈ ਸੀ, ਠੀਕ ਆ, ਬਾਕੀ ਇਹਨੂੰ ਵੀ ਸਮਝਾ ਦਿਓ। ਇਹਨੂੰ ਕਿ ਅਸੀਂ ਮੰਨਦੇ ਹਾਂ ਨਾ ਨਜਾਇਜ਼ ਗੱਲ ਬਣਾਈ ਸੀ, ਚੱਲ ਗਲਤੀ ਹੋ ਗਈ ਸਾਤੋਂ, ਇਹ ਵੀ ਸਮਝੇ ਫਿਰ ਕੁਛ।
ਨਹੀਂ, ਹੁਣ ਮੈਨੂੰ ਇਹ ਦੱਸੋ ਵੀ ਦੁਨੀਆ ਤੇ ਜਿਹੜੇ ਘਰ ਵਾਲੇ ਤੇ ਘਰ ਵਾਲੀ ਦਾ ਰਿਸ਼ਤਾ ਹੁੰਦਾ, ਕਿੰਨਾ ਕੁ ਅਨਮੋਲ ਹੁੰਦਾ?
ਅਨਮੋਲ ਤਾਂ ਇਹ ਸਮਝਿਆ ਜਾਵੇ ਤਾਂ ਇਸ ਤੋਂ ਵਧੀਆ ਰਿਸ਼ਤਾ ਹੀ ਨਹੀਂ ਕੋਈ ਹਨਾ। ਘਰ ਵਾਲੇ ਤੇ ਘਰ ਵਾਲੀ ਤੋਂ ਬਿਨਾਂ ਕੋਈ ਰਿਸ਼ਤਾ ਨਹੀਂ, ਜੇ ਰਿਸ਼ਤੇ ਦੇ ਵਿੱਚ ਵਿਸ਼ਵਾਸ ਆ। ਹੁਣ ਜੇ ਇਹਨੇ ਮੇਰੇ ਤੇ ਵਿਸ਼ਵਾਸ ਕੀਤਾ ਹੁੰਦਾ, ਅੱਜ ਇਹ ਤੁਹਾਡੇ ਸਾਹਮਣੇ ਹੁਣ ਕਹਿਣ ਲੱਗ ਗਿਆ ਮੇਰਾ ਇੰਨਾ ਜਲੂਸ ਕੱਢ ਕੇ। ਹੁਣ ਇਹ ਕਹੀ ਜਾਂਦਾ ਵੀ ਸਾਡੀ ਚੱਲ ਗਲਤੀ ਸੀ, ਪਰ ਬੇਇੱਜ਼ਤੀ ਇਹਦੀ ਵੀ ਹੋਈ ਆ, ਮੇਰੀ ਵੀ ਹੋਈ ਆ, ਸਾਡੇ ਦੋਨਾਂ ਪਰਿਵਾਰਾਂ ਦੀ ਬੇਇੱਜ਼ਤੀ ਹੋਈ ਆ।
ਹਜੇ ਮੁੰਡੇ ਨੂੰ ਘੱਟ ਕਹਿਣਾ, ਕੁੜੀ ਨੂੰ ਬਹੁਤ ਕਹਿਣਾ।
ਤੇ ਫਿਰ ਉਹੀ ਤਾਂ ਗੱਲ ਆਈ ਤੇ ਵੀ ਹੁਣ ਜੇ ਇਹ ਵਿਸ਼ਵਾਸ ਹੋਵੇ ਨਾ ਰਿਸ਼ਤਾ ਤੇ ਇਹ ਬਹੁਤ ਵਧੀਆ ਨਿਭ ਸਕਦਾ। ਜੇ ਇਹ ਮੈਂ ਨਹੀਂ ਕਹਿੰਦੀ ਵੀ ਆਪਦੀ ਮਾਂ ਦੀ ਨਾ ਸੁਣੋ, ਮਾਂ ਦੀ ਵੀ ਸੁਣੋ, ਪਰ ਆਪਦੀ ਘਰ ਵਾਲੀ ਨੂੰ ਵੀ ਸਮਝਣ ਦਾ ਮੌਕਾ ਦਿਓ ਹਨਾ, ਉਹਨੂੰ ਵੀ ਸਮਝੋ, ਉਹਦੀ ਵੀ ਗੱਲ ਜਿਹੜੀ ਹੈਗੀ ਉਹਨੂੰ ਆਪਦਾ ਪੱਖ ਰੱਖਣ। ਜੇ ਉਹਦੇ ਇਹ ਮੈਨੂੰ ਪੁੱਛਦਾ ਪਿਆਰ ਨਾਲ ਆ ਕੇ ਵੀ ਕੀ ਗੱਲ ਆ, ਮੈਂ ਇਹਨੂੰ ਦੱਸਦੀ ਵੀ ਐਂ ਕਰਕੇ ਆਹ ਗੱਲ ਸੀ। ਹੁਣ ਇਹਨੇ ਕੱਲੀ ਮਾਂ ਦੀ ਸੁਣ ਕੇ ਇਹਨੇ ਸਾਰਾ ਕੁਝ ਕਰਤਾ ਤੇ ਫਿਰ ਉਹਦੇ ਵਿੱਚ ਹੁਣ ਸਾਡਾ ਘਰ ਬਰਬਾਦ ਹੋ ਹੀ ਗਿਆ ਸੀਗਾ। ਹੁਣ ਬੇਇੱਜ਼ਤੀ ਤਾਂ ਸਾਡੀ ਹੋ ਗਈ ਜਿਹੜੀ ਹੋਣੀ ਸੀ।
ਅੱਛਾ, ਜੇ ਹੁਣ ਤੁਹਾਡੀ ਇੱਕ ਦੂਜੇ ਨਾਲ ਅੰਡਰਸਟੈਂਡਿੰਗ ਹੁੰਦੀ ਹੈ, ਤੁਸੀਂ ਇੱਕ ਦੂਜੇ ਨਾਲ ਰਹਿ ਰਹੇ ਹੋ, ਹੁਣ ਤੁਹਾਡੇ ਜਵਾਕ ਆ, ਤੁਸੀਂ ਉਹਦੇ ਬਾਰੇ ਸੋਚੋਗੇ, ਦੁਨੀਆ ਨੂੰ ਤੁਸੀਂ ਦੁਨੀਆ ਤੋਂ ਕੁਛ ਨਹੀਂ ਲੈਣਾ, ਠੀਕ ਹੈ। ਹੁਣ ਤੁਸੀਂ ਇਹ ਦੱਸੋ ਮੈਨੂੰ ਵੀ ਲੋਕ ਜਿਹੜੇ ਆਪਣੀ ਘਰ ਵਾਲੀਆਂ ਨੂੰ ਬਿਨਾਂ ਉਹਨਾਂ ਦੇ ਸੋਚੇ ਸਮਝੇ ਉਹਨਾਂ ਤੇ ਸ਼ੱਕ ਕਰਦੇ ਆ, ਜਾਂ ਉਹਨਾਂ ਦੀਆਂ ਵੀਡੀਓ ਵਾਇਰਲ ਕਰ ਦਿੰਦੇ ਆ, ਜਾਂ ਉਹਨਾਂ ਨੂੰ ਗਲਤ ਬੋਲਦੇ ਆ, ਜਾਂ ਉਹਨਾਂ ਤੇ ਕੁੱਟਮਾਰ ਕਰਦੇ ਆ, ਜਾਂ ਆਪਣੀ ਮਾਂ ਪਿੱਛੇ ਲੱਗਦੇ ਆ, ਮਤਲਬ ਮਾਂ ਪਿੱਛੇ ਵੀ ਲੱਗਣਾ ਚਾਹੀਦਾ, ਕੁਝ ਹੱਦ ਤੱਕ ਲੱਗਣਾ ਚਾਹੀਦਾ ਹਨਾ, ਵੀ ਜਿਹਨੇ ਪਰਿਵਾਰ ਸਾਰਾ ਛੱਡ ਕੇ ਆਈ ਆ, ਆਪਦੀ ਘਰ ਵਾਲੀ ਬਾਰੇ ਵੀ ਸੋਚਣਾ ਚਾਹੀਦਾ ਨਾ ਉਹ, ਕਿਉਂਕਿ ਉਹਨੇ ਅੱਗੇ ਪੀੜ੍ਹੀ ਵਧਾਉਣੀ ਆ। ਮਾਂ ਤਾਂ ਐਂ ਵੀ ਕਦੋਂ ਖਤਮ ਹੋ ਜਾਣੀ ਹੈ, ਕਦੋਂ ਨਾ ਕਦੋਂ ਟਾਈਮ ਪੈ ਕੇ ਹਨਾ, ਪਰ ਘਰ ਵਾਲੀ ਨੇ ਬਹੁਤ ਟਾਈਮ ਤੱਕ ਨਾਲ ਰਹਿਣਾ, ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਸ ਵੀਰੇ ਇਹੀ ਕਹਿਣਾ ਚਾਹੁੰਦੀ ਹਾਂ, ਤੁਸੀਂ ਜਿਵੇਂ ਹੁਣ ਦੱਸ ਹੀ ਦਿੱਤਾ ਵੀ ਵਿਸ਼ਵਾਸ ਰੱਖਣਾ ਚਾਹੀਦਾ ਘਰ ਵਾਲੇ ਨੂੰ ਆਪਦੇ ਘਰ ਵਾਲੀ ਤੇ, ਤੇ ਮੌਕਾ ਦੇਣਾ ਚਾਹੀਦਾ ਉਹਨੂੰ ਵੀ ਜੇ ਕੋਈ ਗੱਲ ਇਦਾਂ ਦੀ ਹੋ ਜਾਂਦੀ ਆ ਤਾਂ ਦੋਨੇ ਪਾਸਿਆਂ ਦੀ ਗੱਲ ਸੁਣਨੀ ਚਾਹੀਦੀ ਆ। ਤੇ ਐਂ ਨਹੀਂ ਵੀ ਬਿਨਾਂ ਮੂੰਹ ਚੱਕੇ ਵੀ ਇਹੋ ਜਿਹੇ ਰਿਸ਼ਤੇਦਾਰ ਸੱਦ ਲਓ ਵੀ ਜਿਹੜੇ ਉਂਗਲ ਲਾ ਕੇ ਤੇ ਹੋਰ ਗੱਲ ਨੂੰ ਵਧਾ ਦੇਣ ਹਨਾ।
ਯਾਰ ਬਈ ਯਾਰ ਮੈਂ ਤੈਨੂੰ ਐਂ ਕਿਹਾ ਤੂੰ ਮੇਰੇ ਨਾਲ ਸਹੀ ਰਹਿ ਹਨਾ, ਮੈਂ ਗਲਤ ਕਿੱਥੇ ਆ? ਨਾਲ ਖੜਿਆ ਮੈਂ ਇਹਦੇ, ਖੜਨ ਵਾਲੀਆਂ ਤਾਂ ਗੱਲਾਂ ਹੀ ਨਹੀਂ ਕਰਦੀ ਇਹ ਬਈ, ਵਿਸੜਨ ਵਾਲੀਆਂ ਗੱਲਾਂ ਕਰਦੀ ਇਹ ਤਾਂ।
ਮੈਂ ਰੱਖੋਗੇ ਤੁਸੀਂ?
ਹਾਂ ਬਈ ਰੱਖ ਲੂੰਗਾ ਮੈਂ।
ਲੋਕਾਂ ਤੋਂ ਕੋਈ ਕੁਛ ਲੈਣਾ ਚਲੋ ਧੰਨਵਾਦ।
ਨਹੀਂ ਲੈਣਾ ਬਈ।
ਧੰਨਵਾਦ ਵੀਰੇ।
ਦੋਸਤੋ, ਜਿਹੜੀ ਇਹ ਤੁਸੀਂ ਖਬਰ ਵੇਖੀ ਹੈ, ਇਸ ਖਬਰ ਦੇ ਵਿੱਚ ਤੁਸੀਂ ਵੇਖਿਆ ਹੋਊਗਾ ਇਹਨਾਂ ਦਾ ਇੱਕ ਰੌਲਾ ਚੱਲ ਰਿਹਾ ਸੀਗਾ, 2 ਦਿਨ ਹੋ ਗਏ, 3 ਦਿਨ ਹੋ ਗਏ ਵੀ ਇਹਨਾਂ ਨੇ ਇੱਕ ਦੂਜੇ ਤੇ ਵੀਡੀਓ ਪਾਈਆਂ ਹੋਈਆਂ ਹਨਾ, ਵੀ ਘਰ ਵਾਲੇ ਨੇ ਪਾਈ, ਫਿਰ ਕੁੜੀ ਨੇ ਪਾਈ ਹਨਾ, ਫਿਰ ਦੋਨਾਂ ਨੂੰ ਕੈਮਰੇ ਮੂਹਰੇ ਲੈ ਕੇ ਆਇਆ। ਇਹ ਲੋਕਾਂ ਪਿੱਛੇ ਲੱਗ ਕੇ ਇਹਨਾਂ ਨੇ ਵੀਡੀਓ ਵੀ ਵਾਇਰਲ ਕਰਤੀ ਵੀ ਮੇਰੀ ਘਰ ਵਾਲੀ ਦੀ ਕਿਸੇ ਨਾਲ ਗੱਲਬਾਤ ਆ। ਹੁਣ ਦੋਨਾਂ ਨੂੰ ਕੈਮਰੇ ਮੂਹਰੇ ਲੈ ਕੇ ਆਏ ਤੇ ਦੋਨੇ ਜਣੇ ਸਿੱਧੇ ਹੋਏ ਪਏ ਆ ਵੀ ਅਸੀਂ ਇੱਕ ਦੂਜੇ ਨਾਲ ਰਹਿਣਾ ਚਾਹੁੰਦੇ ਹਾਂ। ਪਰ ਉਸ ਬੇਇੱਜ਼ਤੀ ਦਾ ਕੀ ਬਣੂਗਾ ਜਿਹੜੀ ਬੇਇੱਜ਼ਤੀ ਕੁੜੀ ਦੀ ਹੋਈ ਆ? ਕੁੜੀ ਦੀ ਵੀਡੀਓ ਵਾਇਰਲ ਕਰਤੀ, ਲੋਕਾਂ ਮੂਹਰੇ ਕਿਵੇਂ ਮੂੰਹ ਵਿਖਾਊਗੀ ਉਹ, ਕਿਵੇਂ ਉਹ ਘਰ ਵਾਲਾ ਵੀ ਮੂੰਹ ਵਿਖਾਊਗਾ? ਇਹ ਕਿਸੇ ਬੰਦੇ ਨੇ ਉਹਦੀ ਇਹਨਾਂ ਦੀ ਵੀਡੀਓ ਵਾਇਰਲ ਕੀਤੀ ਆ ਹਨਾ। ਮੈਂ ਇੱਕ ਗੱਲ ਅੱਜ ਕਹਿਣਾ ਚਾਹੁੰਦਾ, ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਪੰਜਾਬ ਦੀਆਂ ਕੁੜੀਆਂ ਨੂੰ ਕਹਿਣਾ ਚਾਹੁੰਦਾ, ਆਪਣੇ ਘਰ ਵਾਲੇ ਨੂੰ ਸਮਝੋ ਤੇ ਆਪਣੀ ਘਰ ਵਾਲੀ ਨੂੰ ਤੁਸੀਂ ਵੀ ਸਮਝੋ ਵੀ ਉਹਦੇ ਵਿਸ਼ਵਾਸ ਰੱਖੋ। ਐ ਨਹੀਂ ਹੁੰਦਾ ਵੀ ਹਰ ਇੱਕ ਕੁੜੀ ਗਲਤ ਹੁੰਦੀ ਆ, ਕੁੜੀਆਂ ਨੂੰ ਵੀ ਸਮਝਣਾ ਚਾਹੀਦਾ ਦੁਨੀਆਂਦਾਰੀ ਬਹੁਤ ਅਨਮੋਲ ਆ, ਵੀ ਪਰਿਵਾਰ ਦੇ ਵਿੱਚ ਜਿਹੜੇ ਆਪਣੇ ਮਾਂ ਪਿੱਛੇ ਲੱਗ ਕੇ ਆਪਣੀ ਘਰ ਵਾਲੀ ਨੂੰ ਕੁੱਟ ਦਿੰਦੇ ਆ ਜਾਂ ਉਹਨਾਂ ਨੂੰ ਕੱਢ ਦਿੰਦੇ ਆ ਘਰੋਂ, ਜਾਂ ਕਹਿ ਦਿੰਦੇ ਅਸੀਂ ਦੂਜਾ ਵਿਆਹ ਕਰਾ ਲਾਂਗੇ, ਪਰ ਜਿਹੜੀ ਉਹ ਕੁੜੀ ਆਪਦਾ ਸਾਰਾ ਪਰਿਵਾਰ ਛੱਡ ਕੇ ਉਹ ਕਿੱਥੇ ਜਾਊਗੀ? ਉਹਨੇ ਤਾਂ ਆਪਣਾ ਸਾਰਾ ਪਰਿਵਾਰ ਛੱਡ ਕੇ ਆਈ ਆ, ਨਾ ਉਹ ਘਰ ਦੀ ਰਹਿੰਦੀ ਆ ਨਾ ਉਹ ਬਾਹਰ ਦੀ ਰਹਿੰਦੀ ਆ, ਫਿਰ ਜਾਵੇ ਕਿੱਥੇ ਉਹ? ਅੱਜ ਜਿਹੜੀ ਤੁਹਾਡੇ ਕੋਲ ਵੀਡੀਓ ਲੈ ਕੇ ਆਏ, ਇਹਨਾਂ ਦੀ ਮਸਾਂ ਸੁਲਝਾ ਹੋਇਆ, ਇੱਕ ਦੂਜੇ ਨਾਲ ਸੁਲਝਾ ਹੋਇਆ, ਕਹਿੰਦੇ ਵੀ ਇੱਕ ਦੂਜੇ ਨੂੰ ਅਸੀਂ ਰੱਖ ਲਾਂਗੇ, ਪਰ ਜਿਹੜੀ ਬੇਇੱਜ਼ਤੀ ਹੋਈ ਆ ਉਹ ਕਿਵੇਂ ਲੋਟ ਹੋਊਗੀ? ਪਹਿਲਾਂ ਹੀ ਆਪਣੇ ਪਰਿਵਾਰ ਨੂੰ ਸਮਝੋ, ਆਪਣੇ ਪਰਿਵਾਰ ਦੇ ਵਿੱਚ ਜਿਹੜੀਆਂ ਵੀ ਗੱਲਾਂ ਹੁੰਦੀਆਂ ਉਹਨਾਂ ਨੂੰ ਸਮਝੋ ਤੇ ਲੋਕਾਂ ਮੂਹਰੇ ਤਮਾਸ਼ਾ ਨਾ ਵਿਖਾਓ। ਪਹਿਲਾਂ ਆਪ ਗੱਲ ਬਹਿ ਕੇ ਸੁਲਝਾ ਲਓ, ਫਿਰ ਤੁਸੀਂ ਜਿਹੜਾ ਕੁਝ ਕਰਨਾ ਕਰ ਲਿਓ। ਇਹ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।